ਇਸ ਵੇਲੇ ਆਪਾਂ ਸੁਜਾਨਪੁਰ ਦੇ ਕਲਿਆਰੀ ਮੋੜ ਦੇ ਉੱਪਰ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਇੱਕ ਬੜਾ ਪੁਰਾਣਾ ਪੇੜ ਹੈਗਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਪੇੜ ਦੀ ਵਜ੍ਹਾ ਕਰਕੇ ਕੋਈ ਨੁਕਸਾਨ ਨਾ ਹੋਵੇ। ਤੇ ਸਥਾਨਕ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ 60 ਤੋਂ 70 ਸਾਲ ਪੁਰਾਣਾ ਇਹ ਪੇੜ ਹੈਗਾ। ਇਹਦੀਆਂ ਟਾਹਲੀਆਂ ਜਿਹੜੀਆਂ ਡਿੱਗ ਜਾਂਦੀਆਂ ਨੇ, ਹਨੇਰੀ ਝੱਖੜ ਦੇ ਦਿਨਾਂ ਦੇ ਵਿੱਚ ਕਾਫੀ ਨੁਕਸਾਨ ਇਸ ਇਲਾਕੇ ਵਿੱਚ ਹੁੰਦਾ ਹੈ। ਤੇ ਸਥਾਨਕ ਲੋਕਾਂ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਇਸ ਇਲਾਕੇ ਦੇ ਵਿੱਚ ਕਾਫੀ ਆਵਾਜਾਈ ਹੈਗੀ ਹੈ, ਕਿਉਂਕਿ ਸੁਜਾਨਪੁਰ ਤੋਂ ਪਠਾਨਕੋਟ ਦਾ ਲਿੰਕ ਰੋਡ ਹੈਗਾ, ਜਿਸ ਕਰਕੇ ਕਾਫੀ ਲੋਕ ਸੁਜਾਨਪੁਰ ਤੋਂ ਪਠਾਨਕੋਟ ਤੇ ਪਠਾਨਕੋਟ ਤੋਂ ਸੁਜਾਨਪੁਰ ਆਉਂਦੇ ਨੇ, ਤੇ ਕੋਈ ਵੱਡਾ ਹਾਦਸਾ ਇਸ ਰੋਡ ਦੇ ਉੱਪਰ ਨਾ ਹੋਵੇ। ਤਾਂ ਸਥਾਨਕ ਲੋਕਾਂ ਵੱਲੋਂ ਕਿਹਾ ਗਿਆ ਕਿ ਆਪਾਂ ਬੂਟੇ ਜਾਂ ਪੇੜ ਵੱਢਣ ਦੇ ਹੱਕ ਦੇ ਵਿੱਚ ਨਹੀਂ ਆ, ਪਰ ਇਸ ਪੇੜ ਦੇ ਜਿਹੜੀਆਂ ਟਾਹਣੀਆਂ ਨੇ ਉਹਨੂੰ ਛਾਂਗਿਆ ਜਾਵੇ, ਕੱਟਿਆ ਜਾਵੇ, ਤਾਂ ਕਿ ਕੋਈ ਵੱਡਾ ਨੁਕਸਾਨ ਇਸ ਇਲਾਕੇ ਵਿੱਚ ਨਾ ਹੋ ਸਕੇ। ਆਓ ਸੁਣਦੇ ਹਾਂ ਕੀ ਕਹਿਣਾ ਸਥਾਨਕ ਲੋਕਾਂ ਦਾ ਇਸ ਪਰੇਸ਼ਾਨੀ ਦੇ ਬਾਰੇ। ਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੂ ਹੈਗਾ ਜੀ। ਮੈਂ ਆਪਣੇ ਕਲਿਆਰੀ ਮੋੜ ਅਰੁਣ ਨਗਰ ਚ ਰਹਿੰਦਾ ਜੀ। ਦਿੱਕਤ ਇਹ ਹੈ ਕਿ ਇਹ ਪੇੜ ਹੈਗਾ, ਸੁੱਕੇ ਦਾ ਹੈਗਾ, ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਦੇ ਤੇ ਗੌਰ ਕਰਨ, ਕਿਉਂਕਿ ਕਈ ਵਾਰ ਆਵਾਜਾਈ ਵਾਲਾ ਸੜਕ ਰੋਡ ਹੈਗਾ ਤੇ ਕਈ ਵਾਰ ਡਾਲੇ ਡਿੱਗਦੇ ਰਹਿੰਦੇ ਨੇ। ਇੱਕ ਦੋ ਵਾਰ ਦੋ ਜਣੇ ਬਚੇ ਹੈ, ਮਸਾਂ ਹੀ ਬਚੇ ਨੇ। ਤੇ ਮੈਂ ਚਾਹੁੰਦਾ ਕਿ ਪ੍ਰਸ਼ਾਸਨ, ਪੇੜ ਤੇ ਅਸੀਂ ਨਹੀਂ ਕੱਟਣਾ ਚਾਹੁੰਦੇ, ਪਰ ਪ੍ਰਸ਼ਾਸਨ ਕੋਲੋਂ ਇਹ ਬੇਨਤੀ ਹੈ ਕਿ ਥੋੜੇ ਡਾਲੇ ਡੁੱਲੇ ਛਾਂਗ ਦੇਣ ਤਾਂ ਕਿ ਆਵਾਜਾਈ ਲੋਕਲ ਪਬਲਿਕ ਨੂੰ ਕੋਈ ਨੁਕਸਾਨ ਨਾ ਹੋਵੇ।
ਕਿੰਨਾ ਪੁਰਾਣਾ ਪੇੜ ਹੈਗਾ ਭਾਜੀ?
ਇਹ ਤਕਰੀਬਨ 60-70 ਸਾਲ ਪੁਰਾਣਾ ਹੈਗਾ ਪੇੜ ਜੀ।
ਤੇ ਇਸ ਸੰਬੰਧੀ ਆਪਣੇ ਅਧਿਕਾਰੀਆਂ ਨਾਲ ਗੱਲ ਕੀਤੀ ਤੁਸੀਂ?
ਨਹੀਂ, ਗੱਲ ਤੇ ਕਿਸੇ ਨਾਲ ਨਹੀਂ ਕੀਤੀ ਹੈ ਅਸੀਂ।
ਠੀਕ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਦੇਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਥੋੜਾ ਸੜਕ ਦੇ ਨੇੜੇ ਤੇੜੇ ਜਿੰਨੇ ਸੁੱਕੇ ਦੇ ਵ੍ਰਿਕਸ਼ ਹੈਗੇ ਨੇ, ਇਹਨਾਂ ਪਰ ਧਿਆਨ ਦੇ ਦੇਣ, ਡਾਨੇ ਸੁੱਕੇ ਹੋਏ ਡਾਨੇ ਛਾਂਗ ਦੇਣ, ਤਾਂ ਕਿ ਲੋਕਲ ਪਬਲਿਕ ਨੂੰ ਕੋਈ ਆਵਾਜਾਈ 'ਚ ਪ੍ਰੋਬਲਮ ਨਾ ਆਏ। ਜਿੱਦਾਂ ਤੂਫਾਨ ਝੜੀ 'ਚ ਡਾਨੇ ਡਿੱਗ ਜਾਂਦੇ ਨੇ ਤੇ ਉਹ ਫਿਰ ਆਵਾਜਾਈ ਤੇ ਕਾਫੀ ਨੁਕਸਾਨ ਅਸਰ ਪੈਂਦਾ ਉਹਦਾ। ਤੇ ਇਸ ਕਰਕੇ ਪ੍ਰਸ਼ਾਸਨ ਥੋੜਾ ਇਸ ਚੀਜ਼ ਤੇ ਗੌਰ ਕਰੇ ਕਿ ਸੁੱਕੇ ਸੁੱਕੇ ਜਿੰਨੇ ਡਾਨੇ ਹੈਗੇ ਸੜਕਾਂ ਦੇ ਵਿੱਚ, ਉਹਨਾਂ ਨੂੰ ਛਾਂਗ ਦੇਵੇ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਕਮਲ ਸ਼ਰਮਾ ਨਾਮ ਹੈ ਮੇਰਾ।
ਕੀ ਸਮੱਸਿਆ ਭਾਜੀ?
ਕਲਿਆਰੀ ਮੋੜ ਤੇ ਭਾਈ ਮੇਰੀ ਦੁਕਾਨ ਹੈ ਤੇ ਇਹਦੇ ਉੱਤੋਂ ਨਾ ਡਾਲੇ ਡਿੱਗਦੇ ਰਹਿੰਦੇ ਆ। ਇਸ ਤਰ੍ਹਾਂ ਇਹ ਹੈ ਕਿ ਮੇਨ ਤਾਰਾਂ ਵੀ ਹੈਗੀਆਂ, ਯਕਦਮ ਉੱਪਰੋਂ ਡਿੱਗਣ ਜਾਂ ਕਿਸੇ ਨੂੰ ਕਰੰਟ ਕਰੰਟ ਲੱਗ ਜੇ। ਤੇ ਮੈਂ ਤੇ ਇਹੀ ਕਹਿਣਾ ਪ੍ਰਸ਼ਾਸਨ ਨੂੰ ਕਿ ਇਹਨੂੰ ਯਾਨੀ ਕਿ ਇਹਦੀ ਕਟਿੰਗ ਕੀਤੀ ਜਾਏ, ਇਹਦੀ ਕਟਿੰਗ ਕਰਕੇ ਭਾਵੇਂ ਇਹਨੂੰ ਇੱਦਾਂ ਰਹਿਣ ਦੇ, ਕੋਈ ਗੱਲ ਨਹੀਂ, ਠੀਕ ਹੈ ਨਾ?
ਹਾਦਸੇ ਵੀ ਹੋਏ ਨੇ ਇਹਦੇ ਨਾਲ?
ਹਾਦਸੇ ਹੋਏ ਆ, ਇੱਕ ਦੋ ਹਾਦਸੇ ਹੋਏ ਆ, ਡਿੱਗੇ ਵੀ ਹੈਗੇ ਨੇ, ਸੱਟ ਫੇਟ ਵੀ ਲੱਗੀ ਹੈ, ਲੇਕਿਨ ਮੈਂ ਨਹੀਂ ਚਾਹੁੰਦਾ ਕਿ ਕਿਸੇ ਨੂੰ ਉੱਪਰ ਡਿੱਗ ਜੇ ਕਿਸੇ ਦੇ।
ਭਾਈ, ਇਹੀ ਕਹਿਣਾ ਚਾਹੁੰਦਾ ਮੈਂ ਕਿ ਇਹ ਜਿਹੜਾ ਪੇੜ ਹੈ, ਇਹ ਜ਼ਿਆਦਾ ਹੀ ਪੁਰਾਣਾ ਹੋ ਗਿਆ ਦਾ, ਸੁੱਕ ਚੁੱਕੇ ਦਾ ਹੈ, ਇਹਦੀ ਕਟਿੰਗ ਹੋਣੀ ਚਾਹੀਦੀ ਆ। ਅਗਰ ਕਟਿੰਗ ਨਾ ਹੋਈ, ਹੋ ਸਕਦਾ ਕਿ ਚਲਦੀ ਗੱਡੀਆਂ ਦੇ ਡਿੱਗ ਜੇ, ਜਾਨੀ ਨੁਕਸਾਨ ਹੋ ਸਕਦਾ। ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇਹਨੂੰ ਕੱਟਿਆ ਜਾਏ, ਸਾਫ਼ ਸਫਾਈ ਕੀਤੀ ਜਾਏ।